ਆਪਾਂ ਇੱਕ ਬਹੁਤ ਜ਼ਰੂਰੀ ਮਸਲੇ ਬਾਰੇ ਥੋੜਾ ਜਿਹਾ ਡਿਟੇਲ 'ਚ ਗੱਲ ਕਰਨ ਲੱਗੇ ਹਾਂ ਤੇ ਆਪ ਮੇਰੀ ਇਹ ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਮਸਲਾ ਜਿਹੜਾ ਘਰ ਘਰ ਤੱਕ, ਹਰ ਇੱਕ ਮੋਬਾਈਲ ਤੱਕ ਜਾਵੇ ਤੇ ਅਸੀਂ ਆਪਣੇ ਹੱਕਾਂ ਤੇ ਵੱਜ ਰਹੇ ਡਾਕੇ ਪ੍ਰਤੀ ਲਾਮਬੰਦ ਹੋ ਸਕੀਏ। ਦੋਸਤੋ, ਇਹ ਵੀਡੀਓ ਇਸ ਕਰਕੇ ਬਣਾਉਣੀ ਪਈ ਕਿਉਂਕਿ ਬਹੁਤ ਸਾਰੇ ਦੋਸਤ ਪੁੱਛ ਰਹੇ ਸੀ ਕਿ ਆਖਰਕਾਰ B B M B ਵਾਲਾ ਮਸਲਾ ਕੀ ਹੈ। ਵੈਸੇ ਜੇ ਜ਼ਿਆਦਾ ਜਾਣਨਾ ਹੋਵੇ ਤਾਂ ਦੋਸਤੋ, ਤੁਸੀਂ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਸਰਦਾਰ ਆਈ ਪੀ ਸਿੰਘ ਦੀ ਇੱਕ ਬਹੁਤ ਵੱਡੀ ਰਿਪੋਰਟ ਅਖਬਾਰ ਦੇ ਵਿੱਚ ਲੱਗੀ ਹੈ, ਉਸ ਨੂੰ ਦੇਖ ਸਕਦੇ ਹੋ। ਪਰ ਫਿਰ ਵੀ ਥੋੜਾ ਬਹੁਤ ਉਹਨੂੰ ਸ਼ਾਰਟ ਕਰਕੇ ਆਪਾਂ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇਹ ਜਿਹੜੇ ਐਕਟ ਲਿਆਂਦੇ ਗਏ ਆ, ਡੈਮ ਸੁਰੱਖਿਆ ਐਕਟ, ਇਹਨਾਂ ਦਾ ਅਸਲ ਦੇ ਵਿੱਚ ਕੀ ਇਹ ਚੀਜ਼ ਹੈਗੀ ਆ, ਇਹਦੇ ਪੰਜਾਬ ਤੇ ਕੀ ਪ੍ਰਭਾਵ ਪੈ ਸਕਦੇ, ਇਹਦੇ ਕੀ ਨੁਕਸਾਨ ਹੋ ਸਕਦੇ ਆ, ਇਹਦੇ ਬਾਰੇ ਆਪਾਂ ਥੋੜਾ ਜਿਹਾ ਡਿਟੇਲ 'ਚ ਗੱਲ ਕਰਦੇ ਹਾਂ। ਭਾਰਤ ਸਰਕਾਰ ਨੇ ਫੇਰ ਇੱਕ ਬਿੱਲ ਲਿਆਂਦਾ ਹੈ ਜਿਹਦੇ ਕਰਕੇ ਪੰਜਾਬ ਨੂੰ ਇੱਕ ਨਵੀਂ ਮੁਹਿੰਮ ਦਾ ਸਾਹਮਣਾ ਕਰਨਾ ਪੈਣਾ। ਉਹ ਬਿੱਲ ਕੀ ਆ? ਡੈਮ ਸੁਰੱਖਿਆ ਬਿੱਲ ਦੋ ਹਜ਼ਾਰ ਇੱਕੀ। ਅਸਲ ਦੇ ਵਿੱਚ ਇਹ ਦੋ ਹਜ਼ਾਰ ਇੱਕੀ ਨਹੀਂ, ਯਾਨੀ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਪਾਸ ਕੀਤਾ ਜਾ ਚੁੱਕਿਆ। ਇਹ ਇੱਕ ਵਾਰ ਫੇਰ ਜਿਹੜਾ ਕੇਂਦਰ ਵੱਲੋਂ ਸੂਬਿਆਂ ਦੇ ਡੈਮਾਂ ਦੇ ਉੱਪਰ ਸਿੱਧਾ ਸਿੱਧਾ ਅਧਿਕਾਰ ਕਰਨ ਦੇ ਲਈ ਇੱਕ ਹਮਲਾ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਡੈਮ ਸੁਰੱਖਿਆ ਬਿੱਲ ਕੀ ਹੈ। ਇਹ ਬਿੱਲ ਜਾਂ ਕਾਨੂੰਨ ਕਹੀਏ, ਕੇਂਦਰ ਸਰਕਾਰ ਨੂੰ ਡੈਮਾਂ ਦੀ ਨਿਗਰਾਨੀ, ਕੰਮਕਾਜ, ਦੇਖ ਰੇਖ, ਜਾਂਚ ਪੜਤਾਲ, ਪਨ ਬਿਜਲੀ ਸੰਬੰਧੀ ਨੀਤੀਆਂ ਤੇ ਨਿਯਮ ਬਣਾਉਣ ਦਾ ਅਧਿਕਾਰ ਦਿੰਦਾ ਹੈ। ਡੈਮ ਸੁਰੱਖਿਆ ਬਿੱਲ ਦੇ ਮੁੱਖ ਹਿੱਸੇ ਕੀ ਆ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਇਸ ਬਿੱਲ ਦੇ ਸੂਬਿਆਂ ਨੂੰ ਨੁਕਸਾਨ ਕੀ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਡੈਮ ਸੁਰੱਖਿਆ ਬਿੱਲ ਦੇ ਮੁੱਖ ਹਿੱਸੇ ਕੀ ਹਨ। ਇਸ ਬਿੱਲ ਦੀਆਂ ਅਸਲ ਦੇ ਵਿੱਚ ਦੋ ਕੇਂਦਰੀ ਤੇ ਦੋ ਹੀ ਸੂਬਾ ਪੱਧਰ ਦੀਆਂ ਕਮੇਟੀਆਂ ਬਣਨੀਆਂ ਹਨ। ਹੁਣ ਜੇ ਆਪਾਂ ਪਹਿਲੀ ਕਹੀਏ ਤਾਂ ਕੇਂਦਰੀ ਡੈਮ ਸੁਰੱਖਿਆ ਕਮੇਟੀ ਹੋਊਗੀ। ਇਹ ਕਮੇਟੀ ਡੈਮਾਂ ਦੀ ਸੁਰੱਖਿਆ ਲਈ ਨੀਤੀਆਂ ਬਣਾਵੇਗੀ ਤੇ ਦੂਸਰੀ ਕੇਂਦਰੀ ਡੈਮ ਸੁਰੱਖਿਆ ਅਥਾਰਟੀ, ਇਸ ਦਾ ਕੰਮ ਕੇਂਦਰੀ ਡੈਮ ਸੁਰੱਖਿਆ ਕਮੇਟੀ ਦੀਆਂ ਨੀਤੀਆਂ ਨੂੰ ਲਾਗੂ ਕਰਵਾਉਣਾ ਅਤੇ ਸੂਬਾ ਕਮੇਟੀਆਂ ਨੂੰ ਤਕਨੀਕੀ ਸਹਾਇਤਾ ਦੇਣੀ। ਹੁਣ ਆਪਾਂ ਗੱਲ ਕਰਾਂਗੇ ਕਿ ਇਹ ਕਾਨੂੰਨ ਖਤਰਨਾਕ ਕਿਉਂ ਹਨ। ਪਹਿਲਾ ਨੰਬਰ, ਨਾ ਸਿਰਫ ਅੰਤਰਰਾਜੀ, ਅੰਤਰਰਾਜੀ ਕਹਿਣ ਤੋਂ ਭਾਵ ਇੱਕ ਤੋਂ ਵੱਧ ਰਾਜਾਂ ਦੇ ਵਿੱਚ ਵਗਣ ਵਾਲੇ ਜਾਂ ਆਪਾਂ ਕਹੀਏ ਇੱਕ ਤੋਂ ਵੱਧ ਰਾਜਾਂ ਦੇ ਵਿੱਚ ਵਹਿਣ ਵਾਲੇ ਦਰਿਆਵਾਂ ਤੇ ਬਣੇ ਡੈਮਾਂ ਅਤੇ ਤੇ ਨਾਲ ਹੀ ਇੱਕੋ ਰਾਜ ਵਿੱਚ ਵਹਿਣ ਵਾਲੇ ਦਰਿਆਵਾਂ ਦੇ ਉੱਪਰ ਬਣੇ ਡੈਮਾਂ ਤੇ ਵੀ ਇਹਨਾਂ ਕਾਨੂੰਨਾਂ ਰਾਹੀਂ ਕੇਂਦਰ ਦਾ ਸਿੱਧਾ ਸਿੱਧਾ ਕਬਜ਼ਾ ਹੋ ਜਾਏਗਾ। ਦੂਸਰਾ, ਇਹਨਾਂ ਕਾਨੂੰਨਾਂ ਦੀ ਦੁਰਵਰਤੋਂ ਕਰਕੇ ਕੇਂਦਰ ਸਿਰਫ ਨੋਟੀਫਿਕੇਸ਼ਨ ਰਾਹੀਂ ਹੀ ਕੇਂਦਰੀ ਅਤੇ ਸੂਬਾ ਕਮੇਟੀਆਂ ਦੀ ਕਿਸੇ ਵੀ ਤਾਕਤ ਨੂੰ ਵਧਾ ਜਾਂ ਘਟਾ ਸਕਦਾ ਹੈ ਜਾਂ ਬਾਹਰ ਕਰ ਸਕਦਾ ਹੈ। ਕਹਿਣ ਤੋਂ ਭਾਵ ਵੀ ਇਸ ਕਾਨੂੰਨ ਦੀ ਦੁਰਵਰਤੋਂ ਕਰਨ ਦੇ ਲਈ ਜਿਹੜਾ ਕੇਂਦਰ ਆ, ਉਹਨੂੰ ਕਿਸੇ ਨਵੇਂ ਕਾਨੂੰਨ ਦੀ ਜ਼ਰੂਰਤ ਨਹੀਂ ਪੈਣੀ। ਉਹ ਜਦੋਂ ਮਰਜ਼ੀ ਸੂਬਾ ਕਮੇਟੀਆਂ ਨੂੰ ਬਾਹਰ ਕਰ ਦੇ, ਚਾਹੇ ਉਹਨਾਂ ਨੂੰ ਆਪਦੇ ਇਸ਼ਾਰੇ ਤੇ ਜਿਸ ਤਰ੍ਹਾਂ ਮਰਜ਼ੀ ਚਲਾ ਸਕਦਾ।
ਤੀਸਰਾ ਨੁਕਸਾਨ ਕੀ, ਜੇ ਆਪਾਂ ਇਸ ਦੀ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਪੈਂਦੇ ਦਰਿਆਵਾਂ ਦੇ ਪਾਣੀਆਂ ਦੀ ਵਰਤੋਂ, ਸਿੰਚਾਈ, ਪਾਣੀ ਦੀ ਸੰਭਾਲ ਅਤੇ ਬਿਜਲੀ ਪੈਦਾ ਕਰਨ ਤੇ ਸੂਬਿਆਂ ਦਾ ਅਧਿਕਾਰ ਹੈ, ਪਰ ਇਸ ਕਾਨੂੰਨ ਸਦਕਾ ਸਿੱਧੇ ਤੇ ਅਸਿੱਧੇ ਤਰੀਕੇ ਨਾਲ ਇਹ ਅਧਿਕਾਰ ਕੇਂਦਰ ਸਰਕਾਰ ਕੋਲ ਚਲਾ ਜਾਵੇਗਾ। ਯਾਨੀ ਇਸ ਤੋਂ ਬਾਅਦ ਜੇ ਕਹੀਏ ਕਿ ਸੂਬਿਆਂ ਦੀ ਕੋਲ ਕੋਈ ਵੀ ਤਾਕਤ ਡੈਮਾਂ ਨੂੰ ਚਲਾਉਣ ਜਾਂ ਸੰਭਾਲਣ ਦੇ ਸੰਬੰਧੀ ਉਹਨਾਂ ਦੇ ਕੋਲ ਨਹੀਂ ਰਹੇਗੀ। ਚੌਥਾ ਕੀ ਹੈ ਕਿ ਜਿਵੇਂ ਆਪਾਂ ਕਹਿੰਦੇ ਸੀ ਕਿ ਤਿੰਨ ਖੇਤੀ ਕਾਨੂੰਨ ਰਾਜਾਂ ਦੇ ਅਧਿਕਾਰ ਖੇਤਰ ਦੇ ਉੱਪਰ ਸਿੱਧਾ ਸਿੱਧਾ ਡਾਕਾ ਸੀ, ਉਸੇ ਤਰ੍ਹਾਂ ਹੀ ਇਹ ਕਾਨੂੰਨ ਵੀ ਰਾਜਾਂ ਦੇ ਪਾਣੀਆਂ ਅਤੇ ਦਰਿਆਵਾਂ ਤੇ ਕੇਂਦਰ ਦਾ ਸਿੱਧਮ ਸਿੱਧਾ ਕਬਜ਼ਾ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਇਸ ਕਾਨੂੰਨ ਦੇ ਮਾੜੇ ਨਤੀਜੇ ਕੀ ਨਿਕਲ ਸਕਦੇ ਆ। ਪਹਿਲਾ ਇਹ ਕਿ ਸੂਬਾ ਸਰਕਾਰਾਂ ਵੱਲੋਂ ਚਲਾਏ ਜਾਂਦੇ ਡੈਮ, ਦਰਿਆਵਾਂ ਦੇ ਪਾਣੀਆਂ ਦੀ ਵਰਤੋਂ, ਸਿੰਚਾਈ, ਪਾਣੀ ਦੀ ਸਾਂਭ ਸੰਭਾਲ ਤੇ ਬਿਜਲੀ ਪੈਦਾ ਕਰਨ ਦੇ ਅਧਿਕਾਰ ਇਹ ਸਿੱਧਮ ਸਿੱਧੇ ਕੇਂਦਰ ਦੇ ਅਧੀਨ ਹੋ ਜਾਣਗੇ। ਦੂਸਰਾ ਨੁਕਸਾਨ ਮੇਰੀ ਨਜ਼ਰ ਦੇ ਨਾਲ ਸਭ ਤੋਂ ਖਤਰਨਾਕ ਇਹ ਹੈ ਕਿ ਕੇਂਦਰ ਸਰਕਾਰ ਸੁਰੱਖਿਆ ਦੇ ਨਾਮ ਤੇ ਡੈਮਾਂ ਤੋਂ ਪਾਣੀ ਦੀ ਦਿਸ਼ਾ ਤੱਕ ਵੀ ਬਦਲ ਸਕਦੀ ਹੈ। ਤੀਸਰਾ, ਕੇਂਦਰ ਸਰਕਾਰ ਡੈਮਾਂ ਨੂੰ ਚਲਾਉਣ ਵਾਲੇ ਬੋਰਡਾਂ ਵਿੱਚ ਰਾਜਾਂ ਦੇ ਅਧਿਕਾਰੀਆਂ ਦੀ ਗਿਣਤੀ ਨੂੰ ਘਟਾ ਕੇ ਰਾਜਾਂ ਦੇ ਹੱਕ ਅਤੇ ਰਾਜਾਂ ਦੀ ਸੁਣਵਾਈ ਘਟਾ ਸਕਦੀ ਆ, ਕਿਉਂਕਿ ਜਦੋਂ ਉਹਨਾਂ ਡੈਮਾਂ ਕਮੇਟੀਆਂ ਦੇ ਵਿੱਚ ਰਾਜਾਂ ਦੇ ਅਧਿਕਾਰੀਆਂ ਦੀ ਗਿਣਤੀ ਹੀ ਘੱਟ ਹੋਊਗੀ ਤਾਂ ਉਹ ਆਪਣੇ ਸੂਬਿਆਂ ਦਾ ਹੱਕਾਂ ਲਈ ਸਟੈਂਡ ਵੀ ਕਿਵੇਂ ਲੈ ਸਕਣਗੇ। ਚੌਥਾ ਨੁਕਸਾਨ ਜਿਹੜਾ ਹੋ ਸਕਦਾ ਉਹ ਕੇਂਦਰ ਸਰਕਾਰ ਇਹਨਾਂ ਕਾਨੂੰਨਾਂ ਦੀ ਦੁਰਵਰਤੋਂ ਪੰਜਾਬ ਅਤੇ ਹਰਿਆਣਾ ਵਰਗੇ ਖੇਤੀ ਪ੍ਰਧਾਨ ਸੂਬਿਆਂ ਨੂੰ ਸਜ਼ਾ ਦੇਣ ਅਤੇ ਸਬਕ ਸਿਖਾਉਣ ਲਈ ਵੀ ਇਸ ਦੀ ਦੁਰਵਰਤੋਂ ਕਰ ਸਕਦੀ ਹੈ। ਕਹਿਣ ਤੋਂ ਭਾਵ ਇਹ ਬਹੁਤ ਹੀ ਖਤਰਨਾਕ ਕਾਨੂੰਨ ਹੈ ਦੋਸਤੋ, ਜਿਹੜੇ ਐਕਟ ਲਿਆਂਦੇ ਗਏ ਆ, ਤੇ ਸਾਨੂੰ ਸਭ ਨੂੰ ਲਾਮਬੰਦ ਹੋ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਜਾਤ ਧਰਮ ਤੋਂ ਉੱਪਰ ਉੱਠ ਕੇ ਫੇਰ ਇੱਕ ਵਾਰ ਸਾਡੇ ਪੰਜਾਬ ਦੇ ਲਈ ਖੜਨਾ ਪਊਗਾ। ਦੋਸਤੋ, ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਵਿਸ਼ੇ ਤੇ ਬੋਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਸਭ ਦੋਸਤਾਂ ਨੂੰ ਬੇਨਤੀ ਹੈ ਕਿ ਯਾਰ ਉਹ ਯੂਕਰੇਨ ਵਾਲੇ ਮਸਲਿਆਂ ਤੋਂ ਥੋੜਾ ਜਿਹਾ ਧਿਆਨ ਘਟਾ ਕੇ ਆਪਦੇ ਘਰ ਵੱਲ ਧਿਆਨ ਦੇਈਏ।